Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel the Mister and Missus Sibia couple. ਆਪਾਂ ਹੋ ਗਿਆ ਰੈਡੀ। ਜੁਝਾਰ ਉਧਰ ਦਾਦੀ ਦੀ ਪ੍ਰੈਕਟਿਸ ਕਰਾਈ ਜਾਂਦਾਗਾ ਪੂਰੀ ਕਰਦਾ।
ਮੈਂ ਗਾ ਮੈਂ ਨਹੀਂ ਗਾ।
ਮੈਂ ਨਹੀਂ ਗਏ ਤੇ ਮੰਮੀ ਮੱਛਰ ਲੜ ਗਿਆ।
ਲੈ ਪੁੱਤ, ਮਾਰੀ ਕੀ ਚੂੜੀ ਕਰ ਦੇ।
ਏ ਨਮ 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 ਨਮ।
ਖਾ ਗਿਆ, ਖਾ ਗਿਆ।
ਇਹਦੇ ਵਾਲਾਂ ਤੇ ਤੇਲ ਲਾਉਣ ਵਾਲਾ ਨਾ ਥੋੜਾ ਜਿਹਾ।
ਆ ਸੀ ਭਾਈ ਜਹਾਜ਼ ਸੀ ਸਾਡਾ। ਚੰਗਾ,
ਇਹ ਜੁਝਾਰ ਸਿੰਘ ਕੀ ਕਰਦਾ ਹੈ?
ਇਹ ਛਿੱਤਰ ਖਾਂਦਾਗਾ।
ਹੁਣ ਦੇਖੀ ਵੀ ਮੈਂ ਬਾਹਰ ਜਾਣਾ ਕੱਲੇ ਮੀਂਹ ਚ।
ਆਪੇ ਆ ਜਾਊਗਾ, ਚੱਕ ਹੁੰਦਾ ਜੇ ਕਨੇ।
ਆ ਦੋ ਸੌ ਪਝੱਤਰ ਦਾ ਮੰਗਾਇਆ ਸੀ ਇਹ ਸੂਟ ਜਿਹਾ। ਮੰਮੀ
ਵਧੀਆ।
ਉੱਠੇ ਹੀ ਲੇਟ ਸੀ, ਉਹਦੀ ਨਵਾਤਾ। ਜੂੜੀਆਂ ਰਬੜਾਂ ਨਹੀਂ ਹੈਗੀਆਂ, ਅੱਜ ਰਬੜਾਂ ਲੈ ਕੇ ਆਉਣੇ ਆ। ਇੱਕ ਜੂੜੀ ਮੂਰੇ ਕਰਦਿਆ ਕਰਾਂਗੇ, ਇੱਕ ਪਿੱਛੇ, ਹਨਾ ਮੰਮੀ?
ਆ ਗਿਆ ਸੀ ਪਾਣੀ ਦੇਖੀ ਹੋਏ।
ਹਾਂਜੀ ਡੈਡੀ ਆ ਗਏ। ਯੈਸ।
ਬਾਹਰ ਹੀ ਬਾਹਰ ਹੀ ਟੂਟੀ ਖੋਲਦਾ ਕਦੋਂ ਪਾਣੀ ਨਾ ਆਵੇ।
ਉਹ ਹਵਾ ਜੀ ਭਰ ਜਾ।
ਜਿਹੜੀ ਉਹ ਵੀ ਜਿਹੜੀ ਜਾਮ ਜਿਹੀ ਹੋਈ ਪਈ ਮਸਾਂ ਖੁੱਲਦੀ ਹੈ ਨਾ, ਉਹ ਤੇ ਤੇਲ ਜਿਹਾ ਲਾਉਣ ਵਾਲਾ ਮੈਨੂੰ ਲੱਗਦਾ।
ਨਾ ਬੜੇ ਡਾਊਨ ਪਾਈਪ ਲਾਉਣਾ ਇਹਨੂੰ।
ਏ ਲਓ ਭਾਈ ਰੋਟੀ
ਓਏ
ਉਹਦੇ ਇੱਕ ਟੈਂਕੀ ਹੋਰ ਕਰ ਦੇ।
ਪਈਏ ਵਰਗੀ ਮੋਟੀ।
ਪਈਏ ਵਰਗੀ ਮੋਟੀ। ਮੰਮੀ ਦੇ ਪੂਰੇ ਗੇੜੇ ਲਵਾਈ ਜਾਂਦਾ, ਕਿਤੇ ਉੱਧਰ ਭੱਜ ਜਾਂਦਾ, ਕਿਤੇ ਉੱਧਰ ਭੱਜ ਜਾਂਦਾ। ਇੱਕ ਵੀ ਬੁਰਕੀ ਨਹੀਂ ਆਉਂਦਾ, ਦੇਖ ਲਓ। ਮੰਮੀ ਧੱਕੇ ਨਾਲ ਲਵਾਉਂਦੀ ਰੜੀ। ਸਾਵਾ ਵਾ ਮੰਮੀ ਨੂੰ ਇਹਨੂੰ ਰੋਟੀ ਖਵਾਉਣ ਦਾ।
ਬੜਾ ਹਰਾਮੀ ਆ, ਪਰ ਇਹਨੂੰ ਕਰ ਲੈਣਾ।
ਹਾਂ ਉਹਦੀ ਨਾ ਨਾ ਨਾ, ਜਦੋਂ ਨਾ ਖਾਣੀ ਹੋਵੇ ਫਿਰ ਐਂ ਕਰਦਾ।
ਖੜ ਜਾ ਤੇਰੇ।
ਲੜ ਪਏ ਓਏ ਦਾਦੀ ਪੋਤਾ ਲੜ ਪਏ। ਓਏ ਕੀ ਹੋ ਗਿਆ? ਲੜ ਕੇ ਆ ਗਏ ਦਾਦੀ ਨਾਲ।
ਲੈ ਪੁੱਤ, ਦੇਖੀ ਕਿੱਡੇ ਮਾਰਦਾ ਤੇਰਾ।
ਹੁਣ ਮੰਮੀ ਨੂੰ ਪੂਰਾ ਗੁੱਸਾ ਹੀ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਪੂਰਾ।
ਲੈ ਪੁੱਤ,
ਨਾ।
ਅਸੀਂ ਭਾਈ ਰੋਟੀ, ਜੁਝਾਰ ਦੀ ਰੋਟੀ। ਉਹ ਨਹੀਂ ਲਿਆ ਛਿੱਪਰ ਚੱਕ ਕੇ ਤਾਂ ਹੁਣ ਤੂੰ ਕਿੱਥੇ
ਓਏ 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 ਲਿਆ।
ਤੇ ਆ ਜਾ ਕਰ ਦੇਖੀ, ਐ ਕਰਕੇ ਦੇਖੀ, ਚਾ ਕਰਕੇ ਇਹ
ਆ ਚਾ।
ਆ ਪਾਪਾ ਆ ਆ ਲੱਭ ਗੀਤ ਗਾਈ ਆ ਪਾਪਾ ਆ ਆ ਓਏ
ਵਾਸੀਆਂ ਆ ਗਈਆਂ, ਵਾਸੀਆਂ।
ਬੇਟੇ, ਆ ਲੈ ਦੇਖੀ, ਆ ਮੈਂ ਚਾਹ ਕਰ ਦੇਖੀ, ਦੇਖੀ ਜੀਜਾ ਚਾ।
ਕੈਸੀ ਲੱਗੀ ਰੋਟੀ? ਸਵਾਦ ਲੱਗੀ? ਓ ਮਾਈ ਗॉड, ਸੇਠੀ ਸ਼ੂਜ਼।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਚੱਲ।
ਹੋਰ ਬਾਈ ਫਿਰ ਕਿਵੇਂ ਆ?
ਜਾ।
ਨੀ ਨੂੰ ਫੜ ਨੀ ਨੂੰ ਨੂੰ ਫੜ
ਹਾਂਜੀ।
ਆ ਦੇਖੀ ਤੂੰ ਚਾਤ ਕਰੀ ਜਾ, ਦੇਖੀ ਇੱਥੇ ਬੈਠ ਕੇ ਇਹ ਇਹ ਚਾਤ ਕਰਕੇ ਬਹਿ ਜਾ। ਇਹ ਭਾਈ ਜਾ ਚਾਤ ਕਰ
ਗੁਰੂ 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 ਗੁਰੂ।
ਇਹ ਚਾਤ ਖੜ ਜਾ, ਚਾਤ ਕਰ ਐ ਤਾਂ ਆ ਬੁੱਧੂ।
ਮੰਮੀ, ਹਾਸੀਆਂ ਖੇਡੀਆਂ ਦਾ ਤੂੰ ਤਾਂ ਗੁੱਸੇ ਹੀ ਕਰ ਗਈ ਨੀ।
ਨਹੀਂ ਨਹੀਂ,
ਅੱਜ ਤਾਂ ਹਾਸੀਆਂ ਖੇਡੀਆਂ ਕਰਦੇ ਸੀ ਮੰਮੀ ਤੁਹਾਡੇ ਨਾਲ।
ਆਪੇ ਫੜੋ ਜੀ ਆਪ।
ਮੰਮੀ, ਦੁੱਧ ਜੇ ਇਹਦੇ ਇਹਦੇ ਦੁੱਧ ਵਾਸਤੇ ਇਹ ਜਿਹਾ ਸਿਪਰੀ ਲਿਆ ਨਾ, ਇਹ ਵਧੀਆ ਸਾਫ਼ ਹੋ ਜਾਂਦਾ।
ਆਹੀ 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 ਵਧੀਆ।
ਪਾਣੀ ਵਾਸਤੇ ਹੋਰ ਲਿਆ ਦੇਣੀ ਆ ਫਿਰ ਛੋਟਾ ਜਿਹਾ। ਪੀ ਲੋ, ਪੀ ਲੋ ਪੁੱਤ, ਤੇਰਾ ਹੀ ਮਾਮਾ ਕਹਿੰਦਾ, ਦੇਖੀ ਮਾਮੋ।
ਲੈ ਪੁੱਤ,
ਤੁਹਾਡਾ ਹੀ ਆ ਪੁੱਤ ਮਾਮਾ ਇਹ।
ਆਪੇ ਫੜਨ ਨੂੰ ਕਿਹਾ ਸੀ ਤੈਨੂੰ ਵੀ ਐ ਫੜ ਕੇ ਪੀ ਲੈ।
ਚਾਬੀ ਲਿਆਉਣ ਵਾਲੀ ਆ ਮੈਨੂੰ ਲੱਗਦਾ, ਤਾਂ ਪੈ ਗਈ। ਇਹ ਕਿ ਖੜੇ ਹੋਵੋ, ਮੈਂ ਚਾਬੀ ਲਿਆਉਣੀ ਆ। ਹੋ ਗਿਆ ਜੁਝਾਰ ਤਾਂ ਦਾਦਾ ਹੀ ਕੋਲ। ਲੋ ਬਈ, ਮੀਂਹ ਆਈ ਜਾਂਦਾ ਸਾਡੇ ਤਾਂ ਅੱਜ ਬਹੁਤ ਜ਼ਿਆਦਾ। ਹੋਰ ਕਿੱਥੇ ਕਿੱਥੇ ਪੈ ਰਿਹਾ ਮੀਂਹ? ਸਾਡੇ ਸਵੇਰ ਤੋਂ ਪਈ ਜਾਂਦਾ ਗਾ। ਕਿਣਮਿਣ ਜੀ ਹੋਈ ਜਾਂਦੀ ਆ ਮਾੜੀ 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 ਮਾੜੀ, ਪਰ ਜ਼ਿਆਦਾ ਨਾ ਪਵੇ। ਚਾਬੀ ਆਪਾਂ ਲੈਣਾ ਹੈ, ਚਾਬੀ ਲੱਭੀ ਹੈ ਪਹਿਲਾਂ। ਲੱਭੀ ਗਈ ਚਾਬੀ ਵੀ। ਮਿੰਟ ਜੇ ਚ ਕਿੰਨਾ ਮੀਂਹ ਪੈ ਗਿਆ। ਓਏ ਜੁਝਾਰ, ਕਿੱਥੇ ਜਾਂਦੇ ਹੋ? ਆ ਜਾ, ਆ ਜਾ, ਆ ਜਾ ਕਰਦੇ, ਕਿੱਥੇ ਜਾਂਦੇ ਹੋ? ਓਏ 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 ਓਏ। ਚਲੋ ਬਈ, ਆਪਾਂ ਹੁਣ ਜਾ ਰਹੇ ਹਾਂ ਬੁਟੀਕ ਤੇ। ਓਕੇ ਮੰਮਾ, ਬਾਏ ਬਾਏ। ਜੁਝਾਰ, ਦਾਦੀ ਨੂੰ ਬਾਏ ਬਾਏ ਕਰੋ। Bye bye.
Bye bye ਦਾਦੀ।
ਨਾ ਹਾਂ ਹਾਂ ਦੋ ਫੇਰ ਲਾਵਾਂਗੇ ਇਸ ਦਾ ਹੀ।
ਤੇ ਦਾਦੀ ਨੂੰ ਬਾਏ ਬਾਏ ਕਰ, ਦਾਦੀ ਨੂੰ ਬਾਏ ਬਾਏ ਕਰ। ਲੈ ਫੜ ਇੱਧਰ।
ਲੋ ਵੀ ਗਾਇਸ, ਅੱਜ ਮੈਨੂੰ ਲੱਗਦਾ ਰਿੱਕੀ ਰੱਬ ਕੋਲ ਮਿਲ ਜੀ ਗਿਆ ਹਨਾ, ਮੀਂਹ ਵਾਹਵਾ ਪਊਗਾ।
ਬਸ ਹੁਣ ਉਹ ਹੈ ਨਾ, ਹੁਣ ਮੌਸਮ ਬਦਲ
ਹੁਣ ਮੌਸਮ ਬਦਲ ਜੂਗਾ, ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ। ਚਲੋ ਪਹੁੰਚਦੇ ਆਂ ਬੁਟੀਕ ਤੇ। ਲੋ ਬਈ, ਬੁਟੀਕ ਤੇ ਪਹੁੰਚ ਗਏ ਸੀ, ਚਾਹ ਵੀ ਪੀ ਲਈ ਤੇ ਬੁਲਬੁਲੇ ਵੀ ਫਲਾ ਲਏ। ਇੱਧਰ ਜੁਝਾਰ ਸਿੰਘ ਦਾ ਚੱਲ ਰਿਹਾ ਕੰਮ, ਇੱਧਰ ਸਾਡੇ ਆਹ ਆਰਡਰ ਆਰਡਰ ਬਾਹਲੇ ਹੋ ਗਏ, ਹੁਣ ਸਟਿਚ ਕਰਨ ਬੰਨੇ ਬੈਠੇ ਆ। ਹਜੇ ਆ, ਹਾਏ ਰੱਬਾ, ਹੋਰ ਹਜੇ ਇਹੀ ਕਿੰਨੇ ਤਿਆਰ ਕਰਾਉਣੇ ਨੇ ਆਪਾਂ। ਮੈਂ ਸੋਚ ਰਹੀ ਸੀ ਵੀ ਕਰਵਾ ਚੌਥ ਤੇ ਆਫਰ ਨਾ ਲਾ ਦਈਏ, ਕਰਾ ਕੇ ਅਲੱਗ-ਅਲੱਗ ਰੰਗ ਤੇ ਸੂਟ। ਅਨਸਟਿਚ ਸੂਟਾਂ ਦੀ ਵੀ ਬਾਈ ਸਟਿਚ ਨਹੀਂ ਕਰ ਸਕਦੇ ਅਸੀਂ, ਅਨਸਟਿਚ ਲੈ ਜਾਓ ਹੁਣ ਤਾਂ ਸਾਡੇ ਕੋਲੋਂ। ਸਟਿਚਿੰਗ ਦਾ ਕੰਮ ਬਾਹਲਾ ਵਿਚਰਿਆ ਪਿਆ। ਦੇਖੀ ਮੀਂਹ ਆਈ ਜਾਂਦਾ ਹਨਾ।
ਦੀ ਬਾਲਾ
ਮੀਂਹ, ਹਾਂ ਮੀਂਹ ਬਹੁਤ ਸੀਗਾ। ਮੈਂ ਕਹਿਣੀ ਆ ਮੈਂ ਡਾਈ ਵਾਸਤੇ ਨਾ ਦੇ ਆਵਾਂ ਬੇਅੰਤ, ਡਾਈ ਵਾਸਤੇ ਕੰਮ ਕਰਿਆ ਆਵਾਂ ਹਨਾ, ਜ਼ਿਆਦਾ ਚੰਗੀ ਗੱਲ ਰਹੂ ਮੇਰੇ ਲਈ ਵੀ। ਤੇ ਜਿਹੜੇ ਕੋਰੀਅਰ ਕਰਨੇ ਆ ਇੱਕ ਦੋ ਸੂਟ, ਉਹ ਵੀ ਕਰ ਲਈਏ।
ਆਹ ਚੱਲੇ ਜਾਗੋ ਵਾਲੇ ਸੂਟ ਪੈਕ ਹੋ ਕੇ, ਇੱਕ, ਦੋ, ਤਿੰਨ ਪਰਪਲ ਸੂਟ, ਠੀਕ ਹੈ, ਤੇ ਦੋ ਤਿੰਨ ਗ੍ਰੀਨ, ਦੋ ਗ੍ਰੀਨ ਸੂਟ ਆ ਨਾ। ਰੱਖੀ ਕਿੱਥੇ ਗ੍ਰੀਨ ਸੂਟ? ਆ ਦੇ
ਤਿੰਨ ਹੀ ਆ, ਠੀਕ ਆ, ਦੋ ਹੀ ਸੀ ਗ੍ਰੀਨ।
ਦੋ ਹੀ ਸੀਗੇ ਗ੍ਰੀਨ, ਤਿੰਨਾਂ 'ਚ ਪਰਪਲ ਚੱਲਿਆ, ਦੋ ਗ੍ਰੀਨ, ਇੱਕ ਆ ਮੋਰ ਪੰਖੀ ਹੈਗਾ। ਐਂ ਚੱਲਿਆ ਨਾ। ਬਈ ਇਹ ਸੂਟ ਹੁਣ ਫੜਾ ਕੇ ਆਉਣੇ ਮੈਂ ਆਪਦੀ ਜਠਾਣੀ ਨੂੰ ਜੋੜੇ ਪੰਪਾਂ ਕੋਲ। ਇਹ ਤਿੰਨੇ ਸੂਟ ਮੇਰੀ ਜਠਾਣੀ ਦੇ ਆਰਡਰ ਸੀਗੇ, ਇੱਕ ਜਠਾਣੀ ਦੀ ਭੈਣ ਦਾ, ਇੱਕ ਉਹਨਾਂ ਦੀ ਭਾਬੀ ਦਾ, ਇੱਕ ਭਾਬੀ ਦੀ ਸੱਸ ਦਾ। ਠੀਕ ਹੈ, ਇਹ ਫੜਾ ਕੇ ਆਉਣੇ ਆਪਾਂ। ਬੈਗ ਪੈਕ ਕਰ ਲਿਆ। ਜਠਾਣੀ ਜੀ ਮੇਰੇ ਵੇਟ ਕਰੀ ਜਾਂਦੇ ਨੇ ਉੱਥੇ ਖੜੇ, ਜਵਾਬ ਦੇਣਾ ਆਪਾਂ ਜਾ ਕੇ ਉਹਨਾਂ ਨੂੰ ਵੀ ਇੰਨਾ ਟਾਈਮ ਕਿਉਂ ਲੱਗ ਗਿਆ, ਸਮਝ ਗਿਆ। ਲਓ ਵੀ ਆਪਾਂ ਚੱਲੇ ਆ ਹੁਣ, ਨਾਲੇ ਡਾਈ ਵਾਲਾ ਕੰਮ ਕਰਨ ਚੱਲੀ ਆ ਮੈਂ, ਨਾਲੇ ਆ ਪੋਲੀਥੀਨ ਫੜਾਉਣਾ ਗਾ ਕਿਉਂਕਿ ਕੋਰੀਅਰ ਕਰਨਾ ਅੱਜ ਆਪਾਂ ਕੈਨੇਡਾ ਨੂੰ ਸਾਰਾ ਸਮਾਨ ਇਹ ਫੜਾਇਆ ਈ। ਮੌਸਮ ਕਿੰਨਾ ਵਧੀਆ ਹੋਇਆ ਪਿਆ ਨਾ ਅੱਜ।
ਹਾਂਜੀ, ਦੇਖੋ ਬਲੈਕ ਵੀ ਵੇਖੋ।
ਹਾਂ, ਉਹ ਖੜੀ ਸਾਡੀ ਕੁੜੀ, ਉਹ ਖੜੀ ਹੈ ਸਾਹਮਣੇ, ਆਪਣੀ ਵੇਟ ਹੀ ਕਰ ਰਹੀ ਹੈ। ਪਹੁੰਚ ਗਏ ਅਸੀਂ।
ਪਹੁੰਚ ਗਏ, ਲੰਘ ਗਈ।
ਹਾਂ, ਮੈਂ ਕਿਹਾ ਸਾਡੀ ਕੁੜੀ ਗਾਲਾਂ ਬਹੁਤ ਦੂਰ। ਕੀ ਖਵਾਉਂਗੇ ਸਾਨੂੰ?
ਚਲੋ ਬੰਸੀ ਪੂਰੀ ਵਾਲਾ ਹੀ ਹੈ।
ਬੰਸੀ ਪੂਰੀਆਂ ਵਾਲੇ, ਉਹ ਤਾਂ ਸਾਡੇ ਤੇ ਆਪ ਬਣ ਜਾਂਦੇ ਨੇ। ਸਮਾਨ ਦੇਖ ਲਓ ਥੋੜਾ। ਲੋ ਬਈ ਗਾਇਸ, ਤੇ ਹੁਣ ਆਪਾਂ ਲੈਣੇ ਆ ਖਿਡੌਣੇ ਘਰ ਵਾਸਤੇ। ਆ ਦੇਖ, ਬਸ ਸਾਡਾ ਨਹੀਂ ਮੈਨੂੰ ਫਰਕ ਪੈਂਦਾ। ਲੋ ਬਈ, ਪਹੁੰਚ ਗਏ ਆਪਾਂ ਗਿਫਟ ਵਾਲੀ ਸ਼ਾਪ ਤੇ। ਇੱਥੋਂ ਆਪਾਂ ਦੇਖਾਂਗੇ ਜੁਝਾਰ ਵਾਸਤੇ ਐਕਟੀਵਿਟੀ ਵਾਲੀਆਂ ਗੇਮਸ। ਫੜੇਗਾ ਤੂੰ? ਆ ਫੜ ਕੇ ਰੱਖ ਲੈ।
ਹਾਂਜੀ।
ਕਿਹੜੀਆਂ ਕਿਹੜੀਆਂ ਲਈਏ? ਘੁੰਮਣ ਵਾਲੀ ਚੀਜ਼ ਨਹੀਂ ਕੋਈ ਲੈਂਦੇ।
ਜੀ, ਉਹ ਪਰੇ ਦੇਖ।
ਇੱਕ ਤਾਂ ਜਿਵੇਂ ਬੁੱਕਸ ਦੀਆਂ ਹੁੰਦੀਆਂ ਨੇ ਹਨਾ,
ਹਾਂਜੀ।
ਜਿਹਦੇ ਵਿੱਚ ਉਹ ਸੌਫਟ ਜਿਹੀਆਂ ਬੁੱਕਸ ਹੁੰਦੀਆਂ ਨੇ, ਦਿਖਾ ਦੇਣਗੇ ਆਪਾਂ। ਇੱਕ ਤਾਂ ਬੁੱਕਸ ਹੁੰਦੀਆਂ ਨੇ ਸੌਫਟ ਜੀਆਂ, ਮਤਲਬ ਉਹ ਤੇ ਉਹ ਬਣੀਆਂ ਹੁੰਦੀਆਂ ਨੇ, ਫੋਟੋਆਂ ਜਿਹੀਆਂ ਬਣੀਆਂ ਹੁੰਦੀਆਂ ਨੇ ਕਾਫੀ ਸਾਰੀਆਂ, ਸੌਫਟ ਜੀਆਂ ਹੁੰਦੀਆਂ ਨੇ ਬੁੱਕਸ। ਇਹ ਨਹੀਂ, ਇਹ ਤਾਂ ਪੜ੍ਹਨ ਵਾਲੀਆਂ ਨੇ ਬੱਚੇ ਦੀ। ਇੱਕ ਹੁੰਦਾ ਬੱਚਾ ਸੌਫਟ ਜੀ ਹੁੰਦੀ ਹੈ, ਟੱਚ ਕਰਦਾ ਹੁੰਦਾ ਗਾ, ਉਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ ਨੇ, ਆਨਲਾਈਨ ਵੀ ਮਿਲਦੀਆਂ ਹੁੰਦੀਆਂ ਨੇ ਉਹ। ਜਿਵੇਂ ਤਾਂ ਹਾਰਡ ਪੰਨਾ ਗਾ।
ਆਸੋ।
ਮੈਂ ਵੀ ਠੀਕ ਹੈ।
ਹਾਂਜੀ।
ਹਮ। ਕਿਵੇਂ ਹੋ ਸਕਦੀ ਹੈ ਸ਼ਾਇਦ ਸੌਫਟ ਹੁੰਦੀ ਹੈ, ਬੱਚਾ ਮੂੰਹ 'ਚ ਵੀ ਪਾ ਲੈਂਦਾ ਹੁੰਦਾ, ਕਾਗਜ਼ ਜਿਹਾ ਲੱਗਿਆ ਹੁੰਦਾ ਗਾ। ਹਨਾ? ਵੈਸੇ ਆ ਵੀ ਮੈਨੂੰ ਸਹੀ ਲੱਗੀ ਆ।
ਦੇਖ ਲਓ ਜੀ।
ਨਹੀਂ ਤਾਂ ਆਪਾਂ ਫਿਰ ਕਿਸੇ ਹੋਰ ਤੇ ਦੇਖ ਲਾਂਗੇ, ਕਿਸੇ ਹੋਰ ਸ਼ਾਪ। ਬੰਦ ਕਰ ਦੇ। ਸ਼ੁਕਰ ਆ ਅਸੀਂ ਬੁਟੀਕ ਤੇ ਪਹੁੰਚੇ। ਜੁਝਾਰ ਵਾਸਤੇ ਖਿਡੌਣੇ ਲਿਆਂਦੇ ਅੱਜ ਮੈਂ। ਮੈਂ ਮੇਰੇ ਬੱਚੇ ਵਾਸਤੇ ਲਿਆਂਦੇ ਨੇ ਅੱਜ ਖਿਡੌਣੇ। ਮੇਰਾ ਪੁੱਤ ਕਿੱਥੇ ਸੁੱਤਾ ਹੀ ਪਿਆ ਹਜੇ? ਠੀਕ ਹੈ, ਉੱਠ ਗਿਆ ਸੀ। ਮੈਂ ਖਿਡੌਣੇ ਲਿਆ ਤੇ ਲੈ ਤੇਰੇ ਮੁੰਡੇ ਨੂੰ ਵਾਧੂ ਕਹਿਣੀ ਆ ਐਕਟੀਵਿਟੀ। ਅਸੀਂ ਤਾਂ ਇੱਕ ਉਹ ਵੀ ਲਿਆਂਦੀ ਜਿਹਤੇ ਬੋਲਿਆ ਕਰੂਗਾ ਹਨਾ, ਏ ਵਨ ਟੂ। ਬਹੁਤ ਸਾਰੇ ਖਿਡੌਣੇ ਲਿਆਤੇ ਅਸੀਂ ਤਾਂ, ਬਹੁਤ ਸਾਰੇ। ਹੁਣ ਨਹੀਂ ਕਹਿ ਸਕਦੀ ਬੈਂਤ ਮੈਨੂੰ ਵੀ ਖਿਡੌਣੇ ਲਿਆ ਕੇ ਦਿੱਤੇ। ਇੰਨੇ ਲਿਆਤੇ ਅਠਾਰਾਂ ਸੌ ਰੁਪਏ ਦੇ, ਇੱਕ ਸਿੱਪਰ ਵੀ ਲਿਆਤਾ। ਹਾਂ, welcome welcome, most welcome, most welcome. ਦਿਖਾਉਣੇ ਆ ਕੱਢ ਕੇ ਇੱਕ ਇੱਕ, ਕੋਈ ਨਹੀਂ, ਇਹਨੂੰ ਉੱਠ ਖੜਨ ਦੇ, ਫਿਰ ਦੇਖਾਂਗੇ ਇਹਦੀ ਐਕਸਾਈਟਮੈਂਟ। ਤੇ ਭੂਆ ਨਾਲ ਖੇਡਣ ਤੇ ਹੋਏ। ਜੁਝਾਰ ਤੇਰੇ ਕੱਪੜਿਆਂ ਨਾਲ ਦੇ ਆਵੇ ਸਾਰੇ।
ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ ਮੈਂ
ਅੱਜ ਜੁਝਾਰ ਵਾਸਤੇ ਲਿਆਂਦੇ ਨੇ ਆਪਾਂ ਏ ਬੀ ਸੀ ਤੇ ਆ ਸਬਜ਼ੀਆਂ ਦੇ ਨਾਮ ਸਾਰੇ। ਜੁਝਾਰ ਪੂਰਾ ਖੁਸ਼ ਆ ਦੇਖ ਕੇ ਇਹਨਾਂ ਨੂੰ। ਆਹ ਆਹ
ਐ ਕਰਦੇ ਜੀ ਯਾਰ ਜੂਜੂ ਖੰਭ ਮਾਰੀ।
ਲੈ ਲੈ। ਮੇਰਾ ਸਿਰ ਦੁਖੀ ਜਾਂਦਾ ਪੂਰਾ ਜ਼ਿਆਦੇ। ਹਾਏ ਓਏ ਰੱਬਾ, ਬੁਰਾ ਹਾਲ ਹੀ।
ਓਏ।
ਟਾਈਮ ਤਾਂ ਵਾਹਵਾ ਹੀ ਹੋ ਗਿਆ। ਮੈਨੂੰ ਮੇਰਾ ਪਾਰਸਲ ਰਿਸੀਵ ਹੋ ਗਿਆ। ਇਹ ਪਾਰਸਲ ਦੀ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਦੇਖਦੇ ਹਾਂ ਵੀ ਇਹ ਪਾਰਸਲ ਉਦਾਂ ਹੀ ਮੈਂ ਮਿਲਿਆਗਾ ਜਿੱਦਾਂ ਮੈਂ ਚਾਹਿਆ ਸੀਗਾ, ਜਿੱਦਾਂ ਦਾ ਮੈਂ ਦੇਖਿਆ ਸੀਗਾ, ਕਿਉਂਕਿ ਇਹ ਪਾਰਸਲ ਦਾ ਜਿਹੜਾ ਐਕਚੁਅਲ ਚ ਪ੍ਰਾਈਸ ਆ ਉਹ ਦੋ ਹਜ਼ਾਰ ਸੀਗਾ, ਬਟ ਇਹ ਮਿਲਿਆ ਮੈਨੂੰ ਪੰਜ ਸੌ ਦਸ ਰੁਪਏ ਦਾ ਗਾ। ਤਾਂ ਡਿਸਕਾਊਂਟ ਤਾਂ ਬਹੁਤ ਮਿਲਿਆ ਗਾ।
ਲੈਸ। ਵਾਓ।
ਓ ਵਾਓ, ਨਾਈਸ ਹੈ ਨਾ?
ਹਾਂਜੀ।
ਹਾਂਜੀ।
ਤੇ ਮੈਂ ਕਲਰ ਵਾਈਟ ਨਹੀਂ ਸੀ ਕਿਹਾ, ਮੈਨੂੰ ਲੱਗਦਾ ਗ੍ਰੇ ਆ ਗਿਆ। ਗ੍ਰੇ ਵੀ ਸੋਹਣਾ ਲੱਗਦਾ, ਵਾਈਟ ਤਾਂ ਮੇਰੇ ਕੋਲ ਹੈਗਾ ਹੀ ਆ। ਵਾਓ, ਨਾਈਸ ਹੈ ਨਾ?
ਹਾਂਜੀ।
ਸੱਚੀ ਚੱਪਲ ਬਹੁਤ ਸੋਹਣੀ ਆ, ਹੈਵੀ ਵਾਲੀ ਆ, ਪਰ ਮੈਨੂੰ ਭੀੜੀ ਜੀ ਲੱਗਦੀ ਹੈ ਕਿ ਨਹੀਂ? ਨਹੀਂ ਹਨਾ?
ਦੇ ਖੁੱਲ ਜਾਣੀ ਆ। ਖੁੱਲ ਜਾਣਗੇ ਇਹ।
ਆਹ ਇੱਥੋਂ ਭੀੜੀ ਲੱਗਦੀ ਆ, ਖੁੱਲ ਜੂਗਾ।
ਹਾਂਜੀ।
ਸੋਹਣਾ ਬਹੁਤ ਆ, ਹਨਾ?
ਹਾਂਜੀ, ਸੋਹਣੀ।
ਵਾਓ, ਨਾਈਸ, ਬਹੁਤ ਸੋਹਣੀ ਲੱਗੀ।
ਕਿਹੜੀ
ਇਹ ਮੈਂ ਫਲਿੱਪਕਾਰਟ ਤੋਂ ਮੰਗਾਈ। ਹਾਂਜੀ, ਕਿੰਨਾ ਕੁ ਕੰਮ ਰਹਿ ਗਿਆ ਦੁਕਾਨ ਤੇ? ਕੀ ਕੰਮ ਚੱਲ ਪਿਆ?
ਚੱਲੀ ਜਾਂਦਾ ਬਸ, ਪਲਾਸਟਰ ਹੋਇਆ ਜੀ।
ਪਲਾਸਟਰ ਕੱਲ ਨੂੰ ਹੋ ਜਾਊਗਾ ਕਾਫੀ।
ਪੌੜੀਆਂ ਨੂੰ ਹੈ ਬਸ। ਕੱਲ ਤੋਂ ਕੱਲ ਤੋਂ ਆਪਾਂ ਕੰਮ ਸਟਾਰਟ ਕਰ ਦਾਂਗੇ।
ਕੱਲ ਤੋਂ ਆਪਾਂ ਵੀਡੀਓਜ਼ ਕਰ ਦੇਣੀਆਂ ਨੇ ਸਟਾਰਟ, ਹਨਾ, ਸਾਰੀਆਂ।
ਲੈ ਇਹਨੂੰ ਫੜ।
ਬਸ ਕੱਲ ਮਤਲਬ ਐ ਮੰਨ ਲਓ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਡੇਟ ਅਨਾਉਂਸ ਕਰ ਦੇਣੀ ਹੈ, ਇੱਕ ਜਾਂ ਦੋ ਦਿਨਾਂ ਤੱਕ। ਲਓ ਵੀ, ਲਾਓ ਅੰਦਰ ਸਕੂਟੀ, ਚੱਲੀਏ ਫਿਰ ਆਪਾਂ। ਦੀਦੀ ਦੀ ਵੇਟ ਕਰ ਰਹੇ ਹਾਂ।
ਹਾਂਜੀ, ਇਹਨੂੰ ਫੜ ਲਓ।
ਲਓ ਬਈ, ਜਿਹੜੇ ਸੂਟ ਆਪਾਂ ਕੋਰੀਅਰ ਕਰਨੇ ਸੀ ਉਹ ਐਂ ਸਰ ਗਿਆ। ਆਪਣੇ ਕਲਾਇੰਟ ਇੱਥੇ ਹੀ ਆ ਗਏ ਸੀਗੇ, ਇੱਥੇ ਹੀ ਫੜ ਕੇ ਲੈ ਗਏ। ਮੈਨੂੰ ਲੱਗਦਾ ਦੀਦੀ ਤਾਂ ਉੱਧਰ ਹੀ ਖੜੇ ਨੇ। ਹੈ, ਮੈਨੂੰ ਲੱਗਦਾ ਬਾਲੀਆਂ ਵਾਲੇ ਡੈਡੀ ਤੇ ਦੀਦੀ ਉੱਧਰ ਖੜੇ ਨੇ ਦੂਜੇ ਪਾਸੇ। ਫੋਨ ਗੱਲ ਹੋ ਗਈ।
ਮੰਮਾ, ਮੰਮਾ।
ਮੰਮਾ, ਪਾਪਾ, ਆਏ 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 ਆਏ।
ਉਹ ਬਣਿਆਗਾ ਸਤਾਰਾਂ ਹਜ਼ਾਰ ਦੋ ਸੌ।
ਓਏ ਜੁਝਾਰ ਦੇ ਤਾਈ ਮੰਮਾ ਬਹਿ ਗਏ ਗੱਡੀ ਚ ਆ ਕੇ।
ਠੀਕ ਆ।
ਜੁਝਾਰ ਦੇ ਤਾਈ ਮੰਮਾ ਆ ਗਏ ਗੱਡੀ ਚ ਅੱਜ।
ਇਹ ਤਾਂ
ਕਿੱਥੇ ਆ? ਓਏ ਦੱਸ ਤਾਈ ਮੰਮਾ।
ਜਦੋਂ ਮੈਂ ਰਿੱਕੀ ਫੋਨ ਕੀਤਾ, ਮੈਂ ਉਦੋਂ ਚੱਲ ਪਏ ਸੀ, ਉਹ ਚੱਲੇ ਹੋਏ ਸੀ ਉੱਥੋਂ।
ਹਾਂ, ਬਾਲੀ ਟੋਇਕਾ ਅੱਜ ਚੱਕਰ ਕੀ
ਹਾਂ, ਦੀਦੀ ਦੀਦੀ ਬਾਬਾ ਲੇਟ ਹੋ ਗਏ ਸੀ।
ਬਾਹਲੀ ਅੱਕ ਗਏ।
ਅੱਜ ਇੰਨੀ ਕਿਉਂ ਆ?
ਨਹੀਂ, ਰੋਜ਼ ਹੀ ਹੁੰਦਾ। ਇੱਕ ਦਿਨ ਗੁੰਤਾਜ ਨੂੰ ਦਵਾਈ ਉਹ ਬਾਜ਼ਾਰ ਚ ਤਾਂ ਆਈ ਆ।
ਲਓ ਵੀ, ਸਕੂਟੀ ਦੀਦੀ ਦੀ ਪੰਪ ਤੇ ਖੜੀ ਸੀ, ਆਪਾਂ ਸਕੂਟੀ ਜਾ ਕੇ ਲਿਆਏ ਆ ਘਰੇ। ਦੀਦੀ ਵਰਗੇ ਆਉਂਦੇ ਪਿੱਛੇ ਗੱਡੀ ਤੇ। ਅੰਦਰ ਲਾ ਦਈਏ। ਹੋਏ ਮੰਮੀ, ਤੁਸੀਂ ਸੋਚਦੇ ਹੋਗੇ ਮੈਂ ਕਿਵੇਂ ਸਕੂਟੀ ਤੇ ਆ ਗਈ। ਦੱਸੋ ਮੈਂ ਕਿਵੇਂ ਆ ਗਈ ਸਕੂਟੀ ਤੇ?
ਉਹ ਤਾਂ ਓਏ ਸਰਨ ਵਾਲੀ ਆ ਹਨਾ।
ਦੱਸੋ, ਗੈਸ ਕਰੋ। ਸ਼ਰਨ ਦੀਦੀ ਕਿੱਥੇ ਨੇ?
ਉੱਥੇ ਉਹ ਗੱਡੀ ਤੇ ਆਉਂਦੇ ਹੋਣਗੇ।
ਹਾਂ, ਮੈਂ ਮੈਂ ਪਤਾ ਕਿਉਂ ਲੈ ਕੇ ਆਇਆ? ਬਾਲੀਆਂ ਵਾਲੇ ਡੈਡੀ ਦੀਦੀ ਨੂੰ ਉਤਾਰ ਗਏ ਸੀ, ਸਕੂਟੀ ਪੰਪ ਤੇ ਸੀ, ਉੱਥੋਂ ਲਿਆਉਣੀ ਸੀ। ਅੱਜ ਅੱਜ ਚਾਚੀ ਕਿਵੇਂ ਸਕੂਟੀ ਲਿਆਏ ਮੰਮਾ ਲਈ? ਦੱਸੋ ਕਿੱਥੇ ਆ ਮੰਮਾ? ਵੇਅਰ is your ਮੰਮਾ? ਹੈ, ਪਿੱਛੇ ਆਉਂਦੇ ਆ ਮੰਮਾ, ਗੱਡੀ 'ਚ ਨੇ ਜੁਝਾਰ, ਮੰਮਾ, ਚਾਚੂ। ਓਏ ਹੋਏ ਭਾਈ, ਆਦੇ ਭਰਾ ਨੂੰ ਚੱਕ ਲੈ ਅਗਲਾ। ਪਤਾ ਨਾਨਾ ਜੀ ਨੂੰ ਇੰਨਾ ਵਧੀਆ ਇਹਨੇ ਜੱਫੀ ਪਾਈ। ਕਹਿੰਦੇ ਮੰਮੀ ਕਹਿੰਦੀ ਰਿੱਕੀ ਕਿੱਥੇ ਆ? ਮੈਂ ਕਹਿੰਦਾ ਦੱਸੋ, ਮੈਂ ਕਿਹਾ ਗੱਡੀ ਚੱਕ ਕੇ ਲਿਆਊਗਾ ਹੁਣ।
ਦੇਖ ਕੇ ਰੱਖਿਆ ਫੜ ਕੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਕ ਬਈ, ਲੱਗ ਗਈ ਸ਼ਿਕਾਇਤ। ਦੱਸ ਕਿੰਨਾ ਦੇਖਿਆ?
ਹੈ ਬੱਸ ਚ ਸੌਂ ਗਿਆ।
ਕੌਣ ਹੈ
ਇੱਕ ਦੁਖਦੀ ਆ, ਤਾਈਓ ਦੁਖਦੀ ਆ ਨਿਗਾਹ ਲਾਏ ਨਾ।
ਕਿਵੇਂ?
ਫੋਨ ਟੀਵੀ ਕਿੰਨਾ ਕੁ ਦੇਖਾਂਗੇ?
ਹੁਣ ਨਹੀਂ ਦੇਖਿਆ ਟੀਵੀ।
ਕੀ
ਬਈ? ਮੌਸਮ ਬਦਲ ਗਿਆ, ਮੈਨੂੰ ਠੰਡ ਲੱਗ ਰਹੀ ਸੀ ਸਕੂਟੀ ਤੇ ਆਉਂਦੇ।
ਹਾਂ, ਮੈਨੂੰ ਸਵੇਰੇ ਲੱਗੀ।
ਹਾਂ, ਬਹੁਤ ਬਦਲ ਗਿਆ। ਸਵੇਰੇ ਤੁਸੀਂ ਕੁਛ ਉਹ ਪਾ ਕੇ ਜਾਇਆ ਕਰੋ। ਕੀ ਹੋ ਗਿਆ ਪੁੱਤ? ਕੀ ਸ਼ਿਕਾਇਤ ਲੱਗ ਗਈ? ਓਏ ਯਾਰ, ਉਹ
ਬੜੀ ਦਮਦੀ ਆ।
ਫੜਫੜੀ ਦਾ ਟੀਵੀ ਦੇਖਣਾ ਵਾਲਾ।
ਪੜਪੜੇ ਪੜਪੜੇ ਚਾਚੀ ਦੀ ਵੀ ਦੁਖਦੀ ਆ। ਆਪਾਂ ਪੁੱਤ ਫੋਨ ਟੀਵੀ ਵਾਲਾ ਦੇਖਦੇ ਆ।
ਇਹ ਤਾਜ ਨਹੀਂ ਪਾਉਂਦਾ ਸੀ ਜੱਫੀ ਜਿਵੇਂ ਆਈ ਪਾਵੇ।
ਆਜੋ ਜੀ। ਹੋਰ ਉਹ ਬਾਓ ਮੈਡਮ ਸਾਹਿਬ ਤਾਂ ਸਾਡੇ ਸਾਡੀ ਮੈਮ ਕੋਲ ਆਲਡੋ ਦਾ ਪਰਸ ਹੈ ਭਾਈ।
ਆਲਡੋ ਦਾ ਆਲਡੋ ਦਾ ਪਰਸ ਹੈ।
ਹਾਂ, ਟੂ ਮੱਚ ਟੂ ਮੱਚ ਮਹਿੰਗਾ ਪਰਸ, ਟੂ ਮੱਚ ਮਹਿੰਗੇ ਮੈਡਮ, ਲਗਜ਼ਰੀ।
ਹਾਂ,
ਆ ਦੇਖ ਕੀ ਮੰਗਾਇਆ ਮੈਂ, ਖੋਲ ਕੇ ਦੇਖੋ। ਮੈਡਮ ਵਾਲੀ ਚੀਜ਼ ਮੰਗਾਈ ਹੈ ਮੈਂ।
ਇਹ
ਮੈਡਮ ਵਾਲੀ ਚੀਜ਼ ਮੰਗਾਈ ਆ ਮੈਂ।
ਕਿਤੋਂ ਕਿੱਥੋਂ ਓਏ?
ਸੋਹਣੇ ਹੁੰਦੇ ਨਾ।
ਇਹ ਕਿ ਮੈਂ ਵੀ ਦੇਖੇ ਨੇ, ਕਿੱਥੋਂ ਮੰਗਾਇਆ ਇਹ?
ਮੈਂ ਆਨਲਾਈਨ ਮੈਂ ਸੌਦਾ ਮਾਰ ਲਿਆ ਬਈ। ਪਤਾ ਐਮ ਆਰ ਪੀ ਕਿੰਨੀ ਸੀ? ਦੋ ਹਜ਼ਾਰ।
ਆਏ ਕਿੰਨੇ ਦੇ?
ਮੰਗਾਏ ਪਤਾ ਕਿੰਨੇ ਦੇ ਆ? ਪੰਜ ਸੌ ਦਸ ਰੁਪਈਆਂ ਦੇ। ਆ ਕੇ ਦੇਖੋ,
ਅੱਛੀ ਹੈ। ਹਾਂ, ਕੰਫਰਟੇਬਲ ਵੀ ਹੈ ਨਾ, ਕੰਫਰਟੇਬਲ ਵੀ ਹੈ।
ਲੱਗਦਾ ਨਾ ਮੈਡਮ ਵਾਲੀ ਚੀਜ਼, ਨਾਲੇ ਹੀਲ ਹੈ। ਹਾਂ, ਅਸੀਂ ਤਾਂ ਬਈ ਤਿੰਨੇ ਸੱਸ ਨੂੰਹਾਂ ਪਾਲਿਆ ਕਰਾਂਗੇ, ਸਾਡਾ ਤਾਂ ਇੱਕੋ ਨਾਮ ਆ। ਮੰਮੀ, ਇਹ ਇਹ ਮੈਂ ਸੇਲ ਚੋਂ ਲੈਤੀਆਂ ਨੇ, ਮਤਲਬ ਇਹ ਸੀਗੀਆਂ ਮੰਮੀ ਉਹ ਦੋ ਹਜ਼ਾਰ ਦੀਆਂ, ਆ ਗਈ ਮਿਲ ਗਈਆਂ ਪੰਜ ਸੌ ਦਸ ਰੁਪਈਆਂ ਦੀਆਂ। ਖੁੱਲ ਜੋ ਪਿੱਛੋਂ ਮੰਮੀ, ਉਹ ਮੇ- ਮੇਰਾ ਵੀ ਥੋੜਾ ਭਾਰਾ ਤੁਹਾਡੇ ਪੈਰ ਨਾਲ ਆ, ਖੁੱਲੂਗਾ ਪਿੱਛੋਂ, ਖੁੱਲ ਜੂਗਾ। ਠੀਕ ਆ ਨਾ? ਵੀਰਾ ਵੀ ਆ ਗਿਆ ਮੇਰੇ ਤੋਂ। ਕੀ ਕਰਦੇ ਹੋ? ਬਾਲ ਕਿੱਥੇ ਆ ਕੁੰਦਾ? ਇਹ ਬਾਲ ਕਿੱਧਰ ਗਈ? ਬਾਲ ਹੂੰ ਬਾਲ ਕਿੱਥੇ ਆ?
ਵੀਡੀਓ ਬਣਾਉਣਾ।
ਉਹਦੇ ਨਾ ਵੱਜੇ। ਬਾਲ ਦੱਸੋ ਕਿੱਥੇ ਆ?
ਵਰਲਡ ਰਿਕਾਰਡ ਬਣਾ ਲੈਣਾ ਜੀ ਮੈਂ।
ਵਰਲਡ ਰਿਕਾਰਡ ਬਣਾਉਣੇ? ਓਕੇ, ਬਣਾਓ। ਬਾਲ ਦੱਸੋ ਪਹਿਲਾਂ ਕਿੱਥੇ ਆ? ਜੁਝਾਰ, ਬਾਲ ਕਿੱਥੇ ਆ?
ਇਹਨੇ ਅੰਬਰਾਂ ਤੇ ਚੜਾ।
ਬਾਲ ਅੰਬਰਾਂ ਤੇ ਕਿੱਥੇ?
ਅੰਬਰਾਂ ਤੇ।
ਹਾਂਜੀ, ਵਧੀਆ ਵਧੀਆ ਜੀ।
ਇਹ ਹੁਣ
ਕੌਣ ਬੋਲਦੇ ਤੁਸੀਂ?
ਉੱਪਰ ਇਹ
ਇਹ ਪਾਰਸਲ ਦੂਜੀ ਬੱਸ ਤੇ ਫੜਾਉਣਾ ਸੀਗਾ ਜੀ ਉਹਨਾਂ ਨੂੰ, ਤੁਹਾਨੂੰ ਫੜਾ ਗਏ ਉਹ?
ਵਨ।
ਉਹ ਦੂਜੇ ਨੂੰ ਫੜਾਉਣਾ ਜੀ ਉਹਨਾਂ ਨੂੰ, ਆਪਣਾ ਕੀ ਨਾਮ ਹੈ ਜੀ?
ਇਹਦੇ ਉੱਪਰ ਰੱਖ।
ਤੁਸੀਂ ਜਾਣਦੇ ਵੀ ਹੋਵੋਗੇ ਤਾਂ ਮੈਨੂੰ।
ਉਹ ਮਾਰਿਆ ਉਹਦੇ। ਹਾਂ ਜੁਝਾਰ, ਨੋ।
ਹਾਂ।
ਸੌਰੀ ਕੋ ਵੀਰੇ ਨੂੰ।
ਅੱਛਾ, ਵਿੱਕੀ ਨੂੰ ਦੇ ਦਿਓ ਜੀ।
ਲੋ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ।
ਆ ਗਏ ਵਿੱਕੀ ਇੱਥੇ?
ਉਮੀਦ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ।
ਗੱਲ ਕਰਾ ਦਿਓ।
ਬਲੌਗ ਨੂੰ ਸਾਡੇ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਤੇ ਜਿਹੜੇ ਚੈਨਲ ਤੇ ਨਵੇਂ ਆਏ ਸਾਰਿਆਂ ਨੇ ਚੈਨਲ ਨੂੰ ਕਰ ਲਿਓ
ਹੈਲੋ,
ਸਿਕਰਾਈ।
ਸਬਸਕ੍ਰਾਈਬ, ਸਬਸਕ੍ਰਾਈਬ।
ਉਹੀ ਗੱਲ, ਉਹਨਾਂ ਦੂਜੀ ਬੱਸ 'ਚ ਫਿਰਦਾ ਵਿੱਕੀ, ਕਹਿੰਦਾ ਉਹਨੂੰ ਫੜਾ ਦੇਣਾ।
Bye bye.
ਸਬਰਾਈ।